ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਵੱਲੋਂ ਪਿਛਲੇ ਦਿਨੀ ਸੜਕੀ ਹਾਦਸੇ ਵਿੱਚ ਅਲਵਿਦਾ ਕਹੇ ਗਏ ਸੱਤ ਬੱਚਿਆਂ ਅਤੇ ਇੱਕ ਡਰਾਈਵਰ ਦੀ ਯਾਦ ਨੂੰ ਸਮਰਪਿਤ ਪਹਿਲਾ ਥੈਲਾਸੀਮੀਆ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਲਗਾਇਆ ਗਿਆ। ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਇਹ ਪੰਜਵਾਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਦੱਸਣਯੋਗ ਹੈ ਕਿ ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਵੱਲੋਂ ਇਸ ਤਰ੍ਹਾਂ ਦੇ ਅਨੇਕਾਂ ਕਿ ਸ਼ਲਾਘਾ ਯੋਗ ਉਪਰਾਲੇ ਕੀਤੇ ਗਏ ਹਨ। ਇਸ ਕੈਂਪ ਵਿੱਚ ਬੱਚਿਆਂ ਦੇ ਪਰਿਵਾਰਿਕ ਵੀ ਪੁੱਜੇ ਅਤੇ ਉਨ੍ਹਾਂ ਸੰਸਥਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਕੈਂਪ ਹਰ ਸਾਲ ਲਗਾਇਆ ਜਾਵੇਗਾ। ਇਸ ਮੌਕੇ ਕਲੱਬ ਦੇ ਪ੍ਰਧਾਨ ਰਮਨ ਮਹਿੰਦਰਾ ਨੇ ਦੱਸਿਆ ਕਿ ਅੱਜ ਦੇ ਇਸ ਕੈਂਪ ਦੌਰਾਨ ਕਰੀਬ ਇੱਕ ਸੌ ਪੱਚੀ ਯੂਨਿਟ ਖੂਨ ਇਕੱਤਰ ਹੋਈਆਂ ਹਨ। ਇਹ ਸੰਸਥਾ ਹਮੇਸ਼ਾ ਹੀ ਲੋਕ ਭਲਾਈ ਤੋਂ ਇਲਾਵਾ ਜਿਵੇਂ ਕਿ ਗਰੀਬ ਕੁੜੀਆਂ ਦੇ ਵਿਆਹ ਕਰਵਾਉਣਾ ਤੇ ਸ਼ਹਿਰ ਨੂੰ ਹਰੀਆਂ ਭਰੀਆਂ ਰੱਖਣ ਲਈ ਬੂਟਿਆਂ ਨੂੰ ਲਗਾਉਣ, ਅਸੀਂ ਹਮੇਸ਼ਾ ਲੋਕ ਸੇਵਾ ਨੂੰ ਸਮਰਪਿਤ ਰਹਿੰਦੇ ਹਾਂ। ਅੱਜ ਦੇ ਇਸ ਕੈਂਪ ਵਿੱਚ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਅਸੀਂ ਸਮੂਹ ਜਥੇਬੰਦੀਆਂ, ਸੰਸਥਾ ਅਤੇ ਪਰਿਵਾਰਿਕ ਮੈਂਬਰਾਂ ਤੇ ਖੂਨਦਾਨ ਕਰਨ ਵਾਲੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ। ਇਸ ਮੌਕੇ ਸ਼ਹਿਰ ਦੇ ਸਮੂਹ ਪਤਵੰਤੇ ਹਾਜ਼ਰ ਸਨ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਦਲ ਸਮਾਣਾ ਅਤੇ ਸਮੂਹ ਸਮਾਣਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਥੈਲਾਸੀਮੀਆ ਤੋਂ ਪੀੜਿਤ ਬੱਚਿਆਂ ਦੇ ਲਈ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਹੁਣ ਤੱਕ ਪੰਜਾਹ ਪਲੱਸ ਜਿਹੜੀਆਂ ਯੂਨਿਟਸ ਉਹ ਦਾਨ ਹੋ ਚੁੱਕੀਆਂ ਨੇ ਔਰ ਹਾਲੇ ਵੀ ਜਾਰੀ ਨੇ, ਔਰ ਸ਼ਾਮ ਤੱਕ ਜਿਹੜੀ ਇਹਦੀ ਰਿਪੋਰਟ ਹੈ ਉਹ ਇੱਕ ਵੱਡੀ ਯੂਨਿਟ ਅਸੀਂ ਦਾਨ ਕਰਾਂਗੇ, ਜਿਸ ਦੇ ਨਾਲ ਹਜ਼ਾਰਾਂ ਬੱਚਿਆਂ ਦੀ ਜਾਨ ਜਿਹੜੀ ਉਹ ਬਚਾਈ ਜਾ ਸਕੇਗੀ। ਇਹ ਜਿਹੜਾ ਖੂਨਦਾਨ ਕੈਂਪ ਹੈ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਲਗਾਇਆ ਜਾ ਰਿਹਾ, ਔਰ ਸ਼ਿਵ ਸ਼ੰਕਰ ਯੂਥ ਸੇਵਾ ਦਲ ਹਮੇਸ਼ਾ ਹੀ, ਚਾਹੇ ਉਹ ਗਰੀਬ ਲੜਕੀਆਂ ਦੇ ਵਿਆਹ ਕਰਨ ਦੀ ਗੱਲ ਹੋਵੇ, ਸ਼ਹਿਰ ਦੇ ਵਿੱਚ ਹਰਿਆਲੀ ਲਿਆਉਣ ਦੇ ਲਈ ਬੂਟੇ ਲਗਾਉਣ ਦੀ ਗੱਲ ਹੋਵੇ, ਜਾਂ ਫਿਰ ਧਾਰਮਿਕ ਸਮਾਗਮਾਂ ਦੇ ਵਿੱਚ ਲੰਗਰਾਂ ਦੀ ਸੇਵਾ ਕਰਨ ਦੀ ਗੱਲ ਹੋਵੇ, ਤਾਂ ਸ਼ਿਵ ਸ਼ੰਕਰ ਯੂਥ ਸੇਵਾ ਦਲ ਹਮੇਸ਼ਾ ਹੀ ਅੱਗੇ ਆ ਕੇ ਮੋਹਰੀ ਰਹਿ ਕੇ ਸੇਵਾਵਾਂ ਨਿਭਾਉਂਦਾ ਹੈ। ਸੋ ਇਸ ਕਰਕੇ ਵਧਾਈ ਦੇ ਪਾਤਰ ਵੀ ਨੇ ਇਹ। ਔਰ ਅੱਜ ਦਾ ਇਹ ਜੋ ਕੈਂਪ ਹੈ, ਸੜਕੀ ਹਾਦਸੇ ਦੇ ਵਿੱਚ ਜਾਨ ਗਵਾ ਚੁੱਕੇ ਉਹਨਾਂ ਬੱਚਿਆਂ ਔਰ ਡਰਾਈਵਰ ਦੀ ਯਾਦ ਦੇ ਵਿੱਚ ਜਿਹੜਾ ਰੱਖਿਆ ਗਿਆ, ਕਿਉਂਕਿ ਉਸ ਹਾਦਸੇ ਦੇ ਵਿੱਚ ਸਾਡੇ ਬੱਚੇ ਜਿਹੜੇ ਸ਼ਹੀਦੀਆਂ ਪਾ ਗਏ ਸੀਗੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅੱਜ ਦਾ ਇਹ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ।
ਐਕਸੀਡੈਂਟ ਦੇ ਵਿੱਚ ਬੱਚੇ ਸ਼ਹੀਦ ਹੋਏ, ਇੱਕ ਡਰਾਈਵਰ ਸ਼ਹੀਦ ਹੋਇਆ, ਉਹਨਾਂ ਦੇ ਮਾਪੇ ਨੂੰ ਰਿਲੀਫ ਦੇਣ ਵਾਸਤੇ ਇਹਨਾਂ ਨੇ ਖੂਨਦਾਨ ਕੈਂਪ ਲਾਇਆ। ਜਿੰਨੀ ਵੀ ਇਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ ਥੋੜ੍ਹੀ ਹੈ। ਬਹੁਤ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਕਹਿੰਦਾ, ਬੱਚਿਆਂ ਦੀ ਯਾਦ 'ਚ ਜਿਹੜਾ ਚਿਲਡਰਨ ਪਾਰਕ ਬਣਨਾ ਹੈ ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਅਤੇ ਇਹਨਾਂ ਦੀ ਯਾਦ ਹੈ ਜਿਹੜੀ ਹਮੇਸ਼ਾ ਤਾਜ਼ੀ ਰੱਖੀ ਜਾਵੇ। ਧੰਨਵਾਦ।
ਹਾਂਜੀ ਰਮਨ ਜੀ, ਤੁਸੀਂ ਕੀ ਕਹੋਗੇ? ਅੱਜ ਤੁਹਾਡੇ ਵੱਲੋਂ ਮਤਲਬ ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ ਅਤੇ ਸਮਾਜ ਸੇਵੀ ਦੇ ਕੰਮਾਂ ਦੇ ਵਿੱਚ ਤੁਹਾਡੀ ਨਿਵੇਕਲੀ ਪਛਾਣ ਬਣਾ ਚੁੱਕੇ ਹੋ।
ਸਭ ਤੋਂ ਪਹਿਲਾਂ ਮੈਂ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਆਪਣੀ ਸਾਰੀ ਸਾਡੀ ਜਿਹੜੀ ਮੀਡੀਆ ਪ੍ਰੈਸ ਜਿਹੜੀ ਇੱਥੇ ਪਹੁੰਚੀ ਹੈ, ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟਿੰਗ ਮੀਡੀਆ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਕਿਉਂਕਿ ਜਿੰਨੇ ਵੀ ਸਮਾਜ ਸੇਵੀ ਕੰਮ ਨੇ, ਕੋਈ ਵੀ ਚਾਹੇ ਕੋਈ ਵੀ ਸੰਸਥਾ ਕੰਮ ਕਰ ਰਹੀ ਹੈ, ਉਹਦੇ ਵਿੱਚ ਮੀਡੀਆ ਦਾ ਬਹੁਤ ਹੀ ਵੱਡਾ ਰੋਲ ਹੁੰਦਾ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਪੁੱਛਿਆ ਵੀ ਇਹ ਸਾਡਾ ਜਿਹੜਾ ਕਲੱਬ ਦਾ ਇਹ ਪੰਜਵਾਂ ਬਲੱਡ ਕੈਂਪ ਹੈ ਤੇ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ, ਇਹ ਪਿਛਲੇ ਦਿਨੀ ਇੱਕ ਜੋ ਕਿ ਬਹੁਤ ਹੀ ਦਰਦਨਾਕ ਸੜਕ ਹਾਦਸਾ ਸਮਾਣਾ ਸ਼ਹਿਰ ਦੇ ਵਿੱਚ ਹੋਇਆ ਸੀ, ਜਿਸ ਵਿੱਚ ਸਾਡੇ ਸੱਤ ਨੰਨੇ ਮੁੰਨੇ ਬੱਚਿਆਂ ਨੇ ਅ, ਆਪਣੀ ਜਾਨ ਦਿੱਤੀ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਅਸੀਂ ਇਹ ਕੈਂਪ ਲਾਇਆ ਤੇ ਇਹ ਕੈਂਪ ਅਸੀਂ ਉਹਨਾਂ ਬੱਚਿਆਂ ਨੂੰ ਹੀ ਸਮਰਪਿਤ ਕਰ ਰਹੇ ਹਾਂ। ਤੇ ਸਮਾਜ ਸੇਵੀ ਕੰਮਾਂ ਦੇ ਵਿੱਚ ਸਾਡੀ ਸੰਸਥਾ ਦਾ ਇਹੀ ਇੱਕ ਮੁੱਖ ਉਦੇਸ਼ ਹੈ ਵੀ ਜਿੰਨੇ ਵੱਧ ਤੋਂ ਵੱਧ ਸਮਾਜ ਸੇਵੀ ਕੰਮ ਹੋ ਕੀਤੇ ਜਾਣ, ਉਹ ਅਸੀਂ ਕਰਾਂਗੇ। ਤੇ ਇਹਨਾਂ ਕੰਮਾਂ ਦੇ ਵਿੱਚ ਸਾਡੇ ਸ਼ਹਿਰ ਦੇ ਜਿਹੜੇ ਦਾਨੀ ਸੱਜਣ ਨੇ, ਸਾਡੇ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਦਾ ਸਾਨੂੰ ਪੂਰਨ ਸਹਿਯੋਗ ਵੀ ਮਿਲ ਰਿਹਾ।
ਬਲੱਡ ਡੋਨੇਟ ਕੀਤਾ।
ਦੇਖੋ ਜੀ, ਜਿਹੜਾ ਇਹ ਖੂਨ ਆ, ਮੰਨ ਲਓ ਆਪਾਂ ਨੂੰ ਇਹ ਹਰ ਸਾਲ 'ਚ ਤਿੰਨ ਵਾਰ ਦੇਣਾ ਚਾਹੀਦਾ, ਕਿਉਂਕਿ ਦੇਖੋ ਜਿਹੜਾ ਖੂਨ ਆ ਇਹ ਕਿਸੇ ਪ੍ਰਯੋਗਸ਼ਾਲਾ ਜਾਂ ਕਿਸੇ ਤਿਆਰ ਤਾਂ ਹੁੰਦਾ ਨਹੀਂ, ਇਹ ਆਪਣੇ ਵੱਲੋਂ ਦਿੱਤਾ ਖੂਨ ਹੀ ਕਿਸੇ ਨੂੰ ਜ਼ਿੰਦਗੀ ਨਵਾਂ ਜੀਵਨ ਦੇ ਸਕਦਾ। ਸੋ ਆਪਾਂ ਨੂੰ ਸਾਲ 'ਚ ਤਿੰਨ ਮਹੀਨਿਆਂ ਜਾਂ ਚਾਰ ਮਹੀਨਿਆਂ ਬਾਅਦ ਖੂਨ ਦਿੰਦੇ ਰਹਿਣਾ ਚਾਹੀਦਾ। ਇਹਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ, ਉਲਟਾ ਜਿਹੜਾ ਆਪਣਾ ਮੰਨ ਲਓ ਕੋਈ ਅੰਦਰ ਕੋਈ ਫਾਲਟ ਹੁੰਦੇ ਨੇ, ਕੋਈ ਖੂਨ ਜੰਮਿਆ ਹੁੰਦਾ, ਉਹ ਸਾਰਾ ਆਪਣੀ ਰਿਕਵਰੀ ਵਧੀਆ ਹੋ ਜਾਂਦੀ ਆ। ਸੋ ਮੈਂ ਇਹੀ ਬੇਨਤੀ ਆ ਵੀ ਹਰ ਸਾਲ 'ਚ ਤੁਸੀਂ ਘੱਟੋ ਘੱਟ ਤਿੰਨ ਵਾਰ ਜ਼ਰੂਰ ਖੂਨ ਦਿਆ ਕਰੋ।
ਹੋਰ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਤੁਹਾਡਾ ਕੋਈ ਸੁਨੇਹਾ?
ਨੌਜਵਾਨ ਪੀੜ੍ਹੀ ਨੂੰ ਇਹੀ ਆ ਵੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਨਾਲ ਖੇਡਾਂ ਵੱਲ ਜੁੜੋ ਜੁੜੋ ਸੰਸਥਾਵਾਂ ਵੱਲ ਜੁੜੋ, ਚੰਗੇ ਜੋ ਲੋਕ ਭਲਾਈ, ਮਾਨਵਤਾ ਭਲਾਈ ਦੇ ਸਮਾਜ ਸੇਵਾ ਦੇ ਕਾਰਜ ਨੇ, ਉਹਨਾਂ 'ਚ ਅੱਗੇ ਆਓ। ਬਸ ਇਹੀ ਮੇਰੀ ਬੇਨਤੀ ਹੈ ਜੀ।
ਦਲ ਸਮਾਣਾ ਅਤੇ ਸਮੂਹ ਸਮਾਣਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਥੈਲਾਸੀਮੀਆ ਤੋਂ ਪੀੜਿਤ ਬੱਚਿਆਂ ਦੇ ਲਈ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਹੁਣ ਤੱਕ ਪੰਜਾਹ ਪਲੱਸ ਜਿਹੜੀਆਂ ਯੂਨਿਟਸ ਉਹ ਦਾਨ ਹੋ ਚੁੱਕੀਆਂ ਨੇ ਔਰ ਹਾਲੇ ਵੀ ਜਾਰੀ ਨੇ, ਔਰ ਸ਼ਾਮ ਤੱਕ ਜਿਹੜੀ ਇਹਦੀ ਰਿਪੋਰਟ ਹੈ ਉਹ ਇੱਕ ਵੱਡੀ ਯੂਨਿਟ ਅਸੀਂ ਦਾਨ ਕਰਾਂਗੇ, ਜਿਸ ਦੇ ਨਾਲ ਹਜ਼ਾਰਾਂ ਬੱਚਿਆਂ ਦੀ ਜਾਨ ਜਿਹੜੀ ਉਹ ਬਚਾਈ ਜਾ ਸਕੇਗੀ। ਇਹ ਜਿਹੜਾ ਖੂਨਦਾਨ ਕੈਂਪ ਹੈ, ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਲਗਾਇਆ ਜਾ ਰਿਹਾ, ਔਰ ਸ਼ਿਵ ਸ਼ੰਕਰ ਯੂਥ ਸੇਵਾ ਦਲ ਹਮੇਸ਼ਾ ਹੀ, ਚਾਹੇ ਉਹ ਗਰੀਬ ਲੜਕੀਆਂ ਦੇ ਵਿਆਹ ਕਰਨ ਦੀ ਗੱਲ ਹੋਵੇ, ਸ਼ਹਿਰ ਦੇ ਵਿੱਚ ਹਰਿਆਲੀ ਲਿਆਉਣ ਦੇ ਲਈ ਬੂਟੇ ਲਗਾਉਣ ਦੀ ਗੱਲ ਹੋਵੇ, ਜਾਂ ਫਿਰ ਧਾਰਮਿਕ ਸਮਾਗਮਾਂ ਦੇ ਵਿੱਚ ਲੰਗਰਾਂ ਦੀ ਸੇਵਾ ਕਰਨ ਦੀ ਗੱਲ ਹੋਵੇ, ਤਾਂ ਸ਼ਿਵ ਸ਼ੰਕਰ ਯੂਥ ਸੇਵਾ ਦਲ ਹਮੇਸ਼ਾ ਹੀ ਅੱਗੇ ਆ ਕੇ ਮੋਹਰੀ ਰਹਿ ਕੇ ਸੇਵਾਵਾਂ ਨਿਭਾਉਂਦਾ ਹੈ। ਸੋ ਇਸ ਕਰਕੇ ਵਧਾਈ ਦੇ ਪਾਤਰ ਵੀ ਨੇ ਇਹ। ਔਰ ਅੱਜ ਦਾ ਇਹ ਜੋ ਕੈਂਪ ਹੈ, ਸੜਕੀ ਹਾਦਸੇ ਦੇ ਵਿੱਚ ਜਾਨ ਗਵਾ ਚੁੱਕੇ ਉਹਨਾਂ ਬੱਚਿਆਂ ਔਰ ਡਰਾਈਵਰ ਦੀ ਯਾਦ ਦੇ ਵਿੱਚ ਜਿਹੜਾ ਰੱਖਿਆ ਗਿਆ, ਕਿਉਂਕਿ ਉਸ ਹਾਦਸੇ ਦੇ ਵਿੱਚ ਸਾਡੇ ਬੱਚੇ ਜਿਹੜੇ ਸ਼ਹੀਦੀਆਂ ਪਾ ਗਏ ਸੀਗੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅੱਜ ਦਾ ਇਹ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ।